ਹੀ ਜਰੀ ਜਾਣਗੇ, ਨਹੀਂ ਹੋਣਾ। ਤੇ ਕੱਲ ਤੁਸੀਂ ਸਾਰਿਆਂ ਨੇ, ਤੁਸੀਂ ਖੁਦ ਸ਼ਾਮਲ ਸੀ, ਜਿੰਨਾ ਵੱਡਾ ਰੋਹ, ਜਿੰਨਾ ਗੁੱਸਾ ਸਾਡੇ ਵੀਰਾਂ ਤੇ ਭੈਣਾਂ ਦੇ ਵਿੱਚ ਸੀ, ਤੁਸੀਂ ਆਪਦੇ ਅੱਖੀਂ ਦੇਖਿਆ। ਇਹ ਧਰਨਾ ਜਿਹੜਾ, ਜਦੋਂ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਸੀ ਵੀ ਹੁਣ ਗੱਲ ਆ ਜਿਹੜੀ ਇੱਕ ਫੈਕਟਰੀ ਦੀ ਨਹੀਂ ਰਹੀ। ਇਹ ਫੈਕਟਰੀਆਂ ਜਿਹੜੀਆਂ ਲੱਗ ਰਹੀਆਂ, ਪੰਜਾਬ ਸਰਕਾਰ ਦੀ ਪਾਲਿਸੀ ਹੈ ਜਿਹਦੇ ਅਧੀਨ ਲੱਗ ਰਹੀਆਂ। ਤੇ ਵੱਖ-ਵੱਖ ਬੁਲਾਰਿਆਂ ਨੇ ਕੱਲ ਉੱਥੇ ਆਪਦੇ ਵਿਚਾਰ ਵੀ ਸਾਂਝੇ ਕੀਤੇ ਤੇ ਤੁਸੀਂ ਸੁਣੇ। ਸਭ ਤੋਂ ਬਾਅਦ ਜਦੋਂ ਸਟੇਜ ਅੱਧੀ ਚੱਲ ਚੁੱਕੀ ਸੀ ਤਾਂ ਜਿਹੜੀ ਸੰਘਰਸ਼ ਕਮੇਟੀ ਸੀ, ਤਾਲਮੇਲ ਕਮੇਟੀ ਸੀ, ਉਹਦੇ ਵੱਲੋਂ ਇੱਕ ਮੰਗ ਪੱਤਰ ਲਿਖਿਆ ਗਿਆ ਸੀ। ਉਹ ਸਟੇਜ ਸੰਚਾਲਨ ਕਮੇਟੀ ਵੱਲੋਂ ਪੜ੍ਹ ਕੇ ਵੀ ਸੁਣਾਇਆ ਗਿਆ ਸੀ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਸੀ ਵੀ ਤੁਸੀਂ 1:30 ਵਜੇ ਤੱਕ ਉਹ ਮੰਗ ਪੱਤਰ ਲੈ ਜਾਓ, ਨਹੀਂ ਤਾਂ ਆ ਜਿਹੜਾ 2-2.5 ਹਜ਼ਾਰ ਸਾਡਾ ਇਕੱਠ ਹੈ, ਸਾਰਾ ਲੁਧਿਆਣਾ ਜਾਮ ਹੋ ਜੂ, ਤੁਹਾਡੇ ਸਾਰੇ ਦਫ਼ਤਰ ਜਾਮ ਹੋ ਜਾਣਗੇ। ਇਸ ਗੱਲ ਨੂੰ ਮੁੱਖ ਰੱਖਦਿਆਂ ਸੀਆਈਡੀ ਰਾਹੀਂ ਪ੍ਰਸ਼ਾਸਨ ਆਇਆ, ਐਸਡੀਐਮ ਆਇਆ ਡੀਸੀ ਦੇ ਬਿਹਾਫ ਤੇ, ਉਹਨੇ ਆ ਕੇ ਮੰਗ ਪੱਤਰ ਲਿਆ ਤੇ ਇੱਕ ਐਲਾਨ ਹੋਰ ਕੀਤਾ ਸੀ ਵੀ ਜੇ ਤੁਸੀਂ ਸਾਡੇ ਨਾਲ ਡੀਸੀ ਮੈਡਮ ਮੀਟਿੰਗ ਨਹੀਂ ਕਰਦੀ ਤਾਂ ਅਸੀਂ ਧਰਨੇ ਨੂੰ ਲਗਾਤਾਰ ਚਲਾਵਾਂਗੇ। ਇਹ ਤੁਹਾਡਾ ਇਕੱਠ ਸੀ, ਤੁਹਾਡਾ ਰੋਹ ਸੀ, ਤੁਹਾਡਾ ਗੁੱਸਾ ਸੀ, ਜਿਹਦੇ ਨਾਲ ਪ੍ਰਸ਼ਾਸਨ ਤੇ ਇੱਕ ਕੱਲ ਵੱਡਾ
ਸਾਰੇ ਮੁਸ਼ਕਾਬਾਦ ਸੀ, ਘੁੰਗਰਾਲੀ ਸੀ, ਅਖਾੜਾ ਸੀ ਜਾਂ ਭੂੰਦੜੀ ਸੀ ਜਾਂ ਨਵੀਂ ਜੁੜੀ ਇੱਕ ਫੈਕਟਰੀ ਆ ਪੈਲ, ਉਹ ਸੀ। ਤਾਂ ਉਹ ਸਾਰੀਆਂ ਗੱਲਾਂ ਦੱਸੀਆਂ ਗਈਆਂ। ਤਾਂ ਕੁਛ ਤਾਂ ਗੱਲਾਂ ਦਾ ਵੀ ਇਹਦੇ ਨੁਕਸਾਨ ਕੀ ਨੇ ਗਰਾਊਂਡ ਲੈਵਲ ਤੇ, ਕਹਿੰਦੀ ਮੈਂ ਵੀ ਚਿੰਤਾ 'ਚ ਆ। ਗਰਾਊਂਡ ਲੈਵਲ ਦਾ ਮਤਲਬ ਆ ਵੀ ਜਿੱਥੇ ਫੈਕਟਰੀਆਂ ਲੱਗੀਆਂ ਹੋਈਆਂ, ਉੱਥੇ ਦੇ ਲੋਕ ਕਿਉਂ ਰੋਸ ਜ਼ਾਹਰ ਕਰ ਰਹੇ ਆ। ਤਾਂ ਉਹਨੇ ਬਹੁਤ ਸਾਰੇ ਜਿਹੜੇ ਅਸੀਂ ਸਿੱਧੇ ਤੌਰ ਤੇ ਨੁਕਸਾਨ ਗਿਣਾਏ, ਜਿਹੜੇ ਮੰਗ ਪੱਤਰ 'ਚ ਵੀ ਦਿੱਤੇ ਜਾਂਦੇ ਰਹੇ ਆ। ਹਵਾ ਤੇ ਪਾਣੀ ਦਾ ਪ੍ਰਦੂਸ਼ਿਤ ਹੋਣਾ, ਆਬਾਦੀ ਦੇ ਬਿਲਕੁਲ ਨੇੜੇ ਹੋਣਾ, ਜੇ ਗੈਸ ਲੀਕ ਹੁੰਦੀ ਆ, ਧਮਾਕਾ ਹੁੰਦਾ, ਆਬਾਦੀ ਨੂੰ ਖਤਰਾ ਹੋਣਾ, ਤੇ ਨਾਲ ਹੀ ਜਿਹੜਾ ਇਹਦੇ ਵਿੱਚੋਂ ਉਹ ਕਹਿੰਦੇ ਆ ਗੋਹਾ, ਨੇਪੀਅਰ ਘਾਹ ਤੇ ਪਰਾਲੀ, ਉਹ ਬਾਹਰ ਵੀ ਸਾਡੇ ਨਾਲ ਗਏ ਆ। ਕੱਲ ਡਾਕਟਰ ਬਲਵਿੰਦਰ ਸਿੰਘ ਔਲਖ, PHU ਦੇ ਰਿਟਾਇਰ ਹੋਏ ਡਾਕਟਰ, ਉਹ ਸਾਡੇ ਨਾਲ ਸੀ, ਸਾਡੇ ਵਕੀਲ ਸੀ ਉਹ। ਉਹਨਾਂ ਨੇ ਬਹੁਤ ਹੀ ਧਿਆਨ ਨਾਲ ਟਹਿਟੇ ਦੇ ਕੇ ਇਹ ਦੱਸਿਆ ਡੀਸੀ ਨੂੰ ਕਿ ਗੱਲਾਂ ਹੋਣੀਆਂ, ਲੀਵਰ ਹੋਣਾ, ਕੈਂਸਰ ਹੋਣਾ, ਸਭ ਕੁਝ ਹੋਣਾ। ਤਾਂ ਉਹਨਾਂ ਗੱਲਾਂ ਤੋਂ ਡੀਸੀ ਮੈਡਮ ਪ੍ਰਭਾਵਿਤ ਹੋਈ ਤੇ ਉਹ ਨੁਕਸਾਨ ਉਹਨੇ ਕੱਲ ਲਿਖੇ। ਅਖੀਰ ਤੇ ਬਹਿਸਬਾਜ਼ੀ ਕਰਦਿਆਂ ਤਾਂ ਦੋ ਗੱਲਾਂ ਹੋਈਆਂ। ਪਹਿਲੀ ਗੱਲ ਇਹ ਸੀ ਸਾਡੀ ਮੰਗ ਵੀ ਇਹਨਾਂ ਜਿਹੜੀਆਂ ਫੈਕਟਰੀਆਂ ਇਹਨਾਂ ਦੀਆਂ ਸਾਰੀਆਂ ਬੰਦ ਕੀਤੀਆਂ ਜਾਣ, ਜਿਹਦੇ 'ਚ ਉਹਨੇ ਇਹ ਗੱਲ ਕਹੀ ਦਿੱਤੀ ਵੀ ਭੂੰਦੜੀ ਤੇ ਖਾੜੇ ਦੀ ਤਾਂ ਸਾਰੀ ਬੰਦ ਹੀ ਹੈ। ਤੀਜਾ ਮੁਸ਼ਕਾਬਾਦ ਹੈ। ਮੁਸ਼ਕਾਬਾਦ ਕੋਈ ਹਾਈ ਕੋਰਟ ਕੇਸ ਹੋਇਆ ਹੋਇਆ, ਉਹਦਾ ਉਹਨੇ ਹਵਾਲਾ ਦਿੱਤਾ, ਪਰ ਅਸੀਂ ਕਿਹਾ ਹੈ ਕਿ ਹਾਈ ਕੋਰਟ ਨੇ ਕੋਈ ਸਟੇ ਨਹੀਂ ਦਿੱਤੀ ਹੋਈ। ਚੌਥਾ ਮਾਮਲਾ ਘਗਰਾਲੀ ਦਾ ਸੀ। ਉਹਨੇ ਕੱਲ ਆਰਡਰ ਕਰਤੇ ਕਿ ਘਗਰਾਲੀ ਰਾਜਪੂਤਾਂ 'ਚ ਨਵਾਂ ਮਟੀਰੀਅਲ ਨਹੀਂ ਅੰਦਰ ਵੜੂਗਾ, ਤੇ ਉੱਥੋਂ ਦੀ ਸੰਘਰਸ਼ ਕਮੇਟੀ ਨੇ ਡੀਸੀ ਮੈਡਮ ਨੂੰ ਕਹਿਤਾ, ਜਿਹੜਾ ਅੰਦਰ ਵੀ ਪਿਆ ਹੈ ਅਸੀਂ ਉਹ ਹੁਣ ਪਾਉਣ ਨਹੀਂ ਦੇਣਾ, ਅਸੀਂ ਲੌਕ ਕਰ ਦੇਣਾ ਇੱਕ ਦਿਨ ਠਹਿਰ ਕੇ। ਤੁਹਾਨੂੰ ਇੱਕ ਦਿਨ ਦਾ ਟਾਈਮ ਦਿੱਤਾ। ਤਾਂ ਪ੍ਰਸ਼ਾਸਨ ਤੇ ਡੀਸੀ ਮੈਡਮ ਦਬਾਅ ਥੱਲੇ ਸੀ ਕੱਲ। ਕੱਲ ਮੁਸ਼ਕਾਬਾਦ ਨੇ ਆਪਦੀ ਇੱਕ ਸਪੈਸ਼ਲ ਗੱਲ ਕੀਤੀ। ਮੁਸ਼ਕਾਬਾਦ ਦਾ ਜਿਹੜਾ ਮਾਲਕ ਕੋਈ ਕਰਨਲ ਹੈ, ਹੈ ਤਾਂ ਮੁਸ਼ਕਾਬਾਦ ਦਾ, ਰਹਿੰਦਾ ਦਿੱਲੀ ਹੈ। ਉਹਦੇ ਭਰਾ ਨੇ ਜਦੋਂ ਧਰਨਾ ਲੱਗਾ ਹੋਇਆ ਹੈ, ਕੋਈ ਰਾਈਫਲ ਲੈ ਕੇ ਗੇੜਾ ਦੇਣ ਦੀ ਕੋਸ਼ਿਸ਼ ਕੀਤੀ, ਲੋਕਾਂ ਨੂੰ ਅੱਖਾਂ ਦਿਖਾਈਆਂ। ਇੱਥੋਂ ਦੀ ਪੁਲਿਸ ਦਾ ਹਾਲ ਦੇਖ ਲਓ। FIR ਤਾਂ ਉਹ ਤੇ ਦਰਜ ਹੋਣੀ ਚਾਹੀਦੀ ਹੈ, FIR ਇੱਕ ਸੰਘਰਸ਼ ਕਮੇਟੀ ਦੇ ਸਾਡੇ ਇੱਕ ਵਿਅਕਤੀ ਤੇ ਉਹਨਾਂ ਨੇ ਦਰਜ ਕੀਤੀ FIR 751। ਕੱਲ ਅਸੀਂ ਚੰਗੀ ਤਰ੍ਹਾਂ ਸੁਣਾਉਣੀ ਕਰਤੀ ਵੀ ਇਹ FIR ਰੱਦ ਕਰੋ ਤੇ ਜਿਹੜਾ ਰਫਲ ਲਈ ਫਿਰਦਾ ਸੀ ਚੋਣਾਂ ਦੇ ਵਿੱਚ, ਬਾਵਜੂਦ ਚੋਣ ਜਾਬਤਾ ਲੱਗਿਆ ਹੈ, ਉਹ ਜਿਹੜੀ ਉਹਦੇ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਕਰੋ, ਨਹੀਂ ਅਸੀਂ ਕਰਾਉਣ ਜਾਣਦੇ ਹਾਂ। ਦੂਜੀ ਗੱਲ, ਮੁਸ਼ਕਾਬਾਦ ਕਮੇਟੀ ਦੀ ਸਾਡੀ ਜ਼ਿਲ੍ਹਾ ਪੱਧਰੀ ਤਾਲਮੇਲ ਕਮੇਟੀ ਨਾਲ ਮੀਟਿੰਗ ਹੋਈ ਕੱਲ। ਅਸੀਂ ਇੱਕ ਗੱਲ ਸਪਸ਼ਟ ਦੱਸੀ ਹੈ, ਉਹ ਬੰਦੇ ਕਰੋ,
ਬੰਦ ਕਰੋ, ਬੰਦ ਕਰੋ।
ਪ੍ਰਦੂਸ਼ਣ ਗੈਸ ਫੈਕਟਰੀ ਨਹੀਂ ਚੱਲਣ ਦੇਵਾਂਗੇ।
ਨਹੀਂ ਚੱਲਣ ਦੇਵਾਂਗੇ, ਨਹੀਂ ਚੱਲਣ ਦੇਵਾਂਗੇ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਰਾ ਕੇ ਹਟਾਂਗੇ, ਕਰਾ ਕੇ ਹਟਾਂਗੇ।
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪ੍ਰਦੂਸ਼ਿਤ ਗੈਸ ਫੈਕਟਰੀ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਪ੍ਰਦੂਸ਼ਿਤ।